ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਹੋਰ ਘਰ ਪਰਿਵਾਰ ਸਾਰਿਆਂ ਦੇ ਜਾਨਵਰ ਸੈੱਟ ਨੇ? ਅੱਜ ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ। ਲਓ ਜੀ, ਆਪਾਂ ਪਾ ਤੇ ਜਾਨਵਰ ਪਹਿਲਾਂ ਧੁੱਪੇ, ਜਿਹੜੇ ਕੱਢਣੇ ਵੀ ਆ। ਦੋ ਕੱਢੇ ਵੇ ਆ, ਇੱਕ ਤਾਂ ਆਹ ਫਿਰਦਾ, ਇੱਕ ਉਹ ਲੰਘ ਗਿਆ। ਦੋ ਹਜੇ ਨਵੇਂ ਕੱਢੇ ਵੇ ਆ, ਬਾਕੀ ਵੀ ਹੌਲੀ ਹੌਲੀ ਕੱਢਾਂਗੇ। ਵਿਖਾਉਣੇ ਜੇ ਇੱਧਰ ਆਉਂਦੇ ਆ, ਨੀਵੇਂ ਆਉਂਦੇ ਤਾਂ ਹਜੇ ਉੱਚੇ ਫਿਰਦੇ ਆ। ਇੱਕ ਤਾਂ ਬਾਬੇ ਉਹ ਆ ਲੰਘ ਗਿਆ, ਦੋਵੇਂ ਉਹ ਫਿਰਦੇ ਬਾਬੇ, ਉਹ ਆ ਗਏ ਦੋਵੇਂ। ਇੱਕ ਠੱਪੇ ਮਾਰਦਾ ਫਿਰਦਾ। ਦੋ ਹੀ ਕੱਢੇ ਵੇ ਬਾਬੇ ਅੱਜ। ਜਿਹੜੇ ਗੇੜਿਆਂ ਦੇ ਕਬੂਤਰ ਆ, ਉਹ ਕੱਲ੍ਹ ਛੱਡੇ ਸੀਗੇ, ਉਹ ਆਪਾਂ ਅਜੇ ਬੰਦੀ ਤੇ ਆ। ਉਹਨਾਂ ਪਾਉਣੇ ਆਪਾਂ ਬਦਾਮ ਬਦੂਮ। ਬਦਾਮ ਆਪਾਂ ਸਿੱਧੇ ਪਾ ਦਿੰਨੇ ਆ, ਕਿਉਂ ਤੜਕੇ ਨੂੰ ਛੇਤੀ ਸਾਫ਼ ਹੋ ਜਾਣਗੇ। ਨੇੜੇ ਜਾ ਕੇ ਵਿਖਾਉਣੇ ਜਿਹੜੇ ਕੱਢਣ ਵਾਲੇ ਜਾਨਵਰ ਆ। ਗੁੜਕੀ ਜਾਂਦੇ ਵੇਖੋ ਸਾਰੇ। ਦੇਖੋ ਜੀ, ਉਹ ਚੱਲੇ ਜਾਨਵਰ ਆਪਣੇ ਦੋਵੇਂ। ਹੋ ਗਏ। ਇੱਕ ਆਪਾਂ ਲਾਉਣਾ ਛਤਰੀ ਦੇ ਕੱਪੜਾ ਅੱਜ ਫੋਲਡ ਵਾਲੀ ਤੇ, ਬੱਚੇ ਬੁੱਚੇ ਪਾਇਆ ਕਰਾਂਗੇ। ਫੋਲਡ ਵਾਲੀ ਇਹ ਚਾਰੇ ਪਾਸੇ ਫੋਲਡ ਹੋ ਜਾਂਦੀ ਆ। ਹਾਂ, ਲਾਵਾਂਗੇ ਛਾੜ ਆਪਾਂ। ਬਾਈ ਛਾੜ ਲਾ ਦਾਂਗੇ ਆਪਾਂ, ਇਹ ਆ ਪੋਰਚ ਲਾ ਦਾਂਗੇ ਆਪਾਂ, ਬੱਚੇ ਬੁੱਚੇ ਬਾਰਿਆ ਕਰਾਂਗੇ।
ਥੋੜ੍ਹੀਆਂ ਥੋੜ੍ਹੀਆਂ ਝਾਲਰਾਂ ਲਮਕਣਗੀਆਂ ਥੱਲੇ, ਇਹ ਇੰਨੀਆਂ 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 ਇੰਨੀਆਂ। ਬਾਕੀ ਆਪਾਂ ਅੱਜ ਸ਼ਾਇਦ ਖੁੱਡੇ ਵੀ ਸਾਫ਼ ਕਰਗੇ, ਜੋੜੀਆਂ ਜਾੜੀਆਂ ਛੱਡਦੇ ਹਾਂ ਆਪਾਂ, ਹੋ ਗਏ ਲੇਟ ਆ। ਜੋੜੀਆਂ ਛੱਡਣਾ ਨੂੰ ਬਸ ਛੱਡਦੇ ਹਾਂ ਜੋੜੀਆਂ ਆਪਾਂ ਇੱਕ ਅੱਧੇ ਦਿਨ ਤੱਕ। ਦੇਖੋ ਜੀ ਲਾਲ ਸਿਰੇ ਕਬੂਤਰ। ਹੁਣ ਇਹ ਨਾ ਪੁੱਛੋ ਜੀ ਕਿਹੜੇ ਵਾਲੇ ਚੋਂ ਇਹ, ਬਾਕੀ ਤੁਸੀਂ ਆਪ ਹੀ ਸਿਆਣੇ ਆ। ਲਓ ਜੀ, ਆਪਾਂ ਪਾ ਤੇ ਇੱਕ ਕਬੂਤਰ ਨੂੰ ਬਦਾਮ, ਚੁਗੀ ਜਾਂਦਾ। ਇਹ ਆਪਣਾ ਪਹਿਲਾ ਕਬੂਤਰ ਆ ਜਿਹੜਾ ਆਪ ਬਦਾਮ ਚੁਗਦਾ, ਬਾਕੀ ਨੂੰ ਲਗਭਗ ਆਪਾਂ ਹੱਥੀਂ ਦਿੰਨੇ ਆ ਸਾਰਿਆਂ ਨੂੰ ਬਦਾਮ। ਇਹ ਆਪਾਂ ਕੱਲ੍ਹ ਥੋੜ੍ਹਾ ਭੁੱਖਾ ਰੱਖਿਆ ਸੀਗਾ, ਇਹ ਹੱਥੀਂ ਵੀ ਨਹੀਂ ਲੈਂਦਾ ਸੀਗਾ, ਕੱਲ੍ਹ ਥੋੜ੍ਹਾ ਭੁੱਖਾ ਰੱਖਿਆ ਤੇ ਅੱਜ ਆਪ ਹੀ ਚੁਗੀ ਜਾਂਦਾ ਬਦਾਮ। ਬਾਕੀਆਂ ਦਾ ਲਗਭਗ ਆਪਾਂ ਹੱਥੀਂ ਦਿੰਨੇ ਆ ਬਦਾਮ। ਅੱਜ ਜਿਹੜੇ ਉੱਡੇ ਫਿਰਦੇ ਆ ਤੇ ਉਹਨਾਂ ਨੂੰ ਵੇਹਣੇ ਜੇ ਆਪ ਚੁਗਦੇ ਹੋਏ ਤਾਂ ਰੱਖ ਦਿਆ ਕਰਾਂਗੇ। ਇਹ ਤਾਂ ਚੁਗੀ ਜਾਂਦਾ ਅੱਜ, ਭੁੱਖਾ ਨਾ ਬਾਬਿਓ, ਤਾਂ ਬਦਾਮ ਚੁਗੀ ਜਾਂਦਾ ਇਹ। ਬਾਕੀ ਤੁਹਾਨੂੰ ਵਿਖਾਉਣੇ ਆ ਕਦੋਂ ਬਹਿੰਦੇ ਆ ਉਹ। ਉਹ ਉੱਚੇ ਹੋ ਗਏ ਆ, ਇੱਕ ਆ ਫਿਰਦਾ ਤੇ ਇੱਕ ਆ ਫਿਰਦਾ। ਬਾਕੀ ਤੁਹਾਨੂੰ ਵਿਖਾਉਣੇ ਆ ਕਦੋਂ ਬਹਿੰਦੇ ਆ ਇਹ। ਤੇ ਆਪਾਂ ਉਹਨਾਂ ਦੂਜਿਆਂ ਨੂੰ ਬਦਾਮ ਦੇ ਦਈਏ, ਉਹਨਾਂ ਤੋਂ ਹੱਥ ਹੱਥੀਂ ਦੇਣੇ ਪੈਂਦੇ ਆ ਤੇ ਉਹਨਾਂ ਨੂੰ ਆਪਾਂ ਦੇ ਕੇ ਤੇ ਪਾਣੀ ਦੇ ਦਿੰਦੇ ਆ, ਫਿਰ ਛੇਤੀ ਹਜਮ ਹੋ ਜਾਣੇ, ਤੜਕੇ ਨੂੰ ਸਾਫ਼ ਹੋਣਗੇ। ਲਓ ਜੀ, ਆਪਣੇ ਕੋਲ ਬੰਦਾ ਆਇਆ, ਪਛਾਣੋਗੇ ਕੌਣ ਆ? ਠੀਕ ਹੈ,
ਹਾਂ ਵਧੀਆ।
ਇਹਨੇ ਛੱਡਣਾ ਕਬੂਤਰ ਬਾਜੀ ਤੇ, ਕੱਲ੍ਹ ਨੂੰ ਬੰਦੇ ਗੇੜੇ ਦੇ। ਵੇਖੋ ਆਹ ਕਬੂਤਰ ਆ, ਕਬੂਤਰੀ ਆ ਇਹ।
ਕਬੂਤਰੀ।
ਕਹਿੰਦਾ ਯਾਰ ਸਾਂਭ ਕੇ ਦੋ ਛੱਡ ਕੇ ਬਾਜੀ, ਪਹਿਲੀ ਛੱਡਣੀ ਮੁੰਡੇ ਨੇ ਹਜੇ। ਫੜ ਖਿਆ ਨੂੰ ਵੇਖਿਆ ਕੀ ਰੰਗ ਰੂੰਗਾ, ਰੰਗ ਨਾ ਬੜੀ ਲਿਪੀ ਫਿਰਦਾ ਬੇਲਗਾ,
ਹਾਂ ਗਲੇ ਨੂੰ ਪਤਾ ਲੱਗਾ ਉੱਚੀ ਵਾਲੀ ਉੜਦੀ ਹੈ।
ਉੱਚੀ ਬੜੀ ਉੱਡਦੀ ਆ। ਵੇਖੋ ਜੀ, ਆ ਕਾਲਾ ਡੂਸਾ, ਇਹ ਤੇ ਕਾਲਾ ਡੂਸਾ ਵੇਖੋ ਧਿਆਨ ਨਾਲ, ਅੱਖਾਂ ਵਿਖਾ।
ਹੂੰ। ਬਾਗਾ ਪਹਿਲੀ। ਅੱਖਾਂ ਚਿੱਟੀਆਂ।
ਦੱਸੋ ਬਾਬੇ ਕਿਵੇਂ ਉੱਡੂ ਕਿ ਨਹੀਂ ਉੱਡਦੀ? ਕੱਲ੍ਹ ਨੂੰ ਬੰਦੇ ਗੇੜੇ, ਤੀਹ ਤਰੀਕ ਦੀ ਬਾਜੀ ਆ, ਆਪਣੇ ਇੱਕ ਪਿੰਡ ਸਾਹਮਣੇ ਛੱਡ ਕੇ ਦੂਜੇ ਪਿੰਡ ਹੀ ਆ। ਕਹਿੰਦਾ ਸਾਂਭ ਕੇ ਦਿਓ। ਦੇਖੋ ਉੱਡੂਗੀ ਪੂਰੀ ਕੱਲੇ ਦੋ ਦੋ ਵਜੇ ਤੱਕ ਵੰਡਣੀ ਨਹੀਂ ਆਪਾਂ ਕਿਸੇ ਨਾਲ, ਕੱਲੀ ਰਹੂਗੀ।
ਪੂਰੀ ਘਰੇ ਦੋ ਦੋ ਵਜੇ ਤੇ ਉੜਦੀ ਆ। ਹਾਂ, ਨਹੀਂ ਵੜਦੇ। ਹਾਂ, ਕੱਲੀ।
ਵਾਹ ਠੀਕ ਆ। ਹਾਂਜੀ ਬਾਬੇ, ਆਪਣੇ ਕਬੂਤਰ ਬਹਿ ਗਏ ਸੀਗੇ ਜਿਹੜੇ ਦੋ ਛੱਡੇ ਸੀ ਆਪਾਂ, ਤੇ ਟਾਈਮ ਹੋ ਗਿਆ ਤਿੰਨ ਦਾ ਟਾਈਮ ਹੋ ਗਿਆ। ਆ ਬੈਠੇ ਆ ਨਵੇਂ ਗੱਡੇ ਬਾਬੇ ਹੋਏ ਜੀ। ਆਹ ਕਬੂਤਰ ਆਪਣੇ। ਬਾਕੀ ਇੱਕ ਦੋ ਆਪਾਂ ਹੋਰ ਕੱਲ੍ਹ ਨੂੰ ਕੱਢਾਂਗੇ ਕਬੂਤਰ, ਇਹਨਾਂ ਚੋਂ ਕੱਢਾਂਗੇ ਆਪਾਂ ਇੱਕ ਹੋਰ ਕੱਲ੍ਹ ਨੂੰ, ਜਿਹੜੇ ਪਾਏ ਪਏ ਆ ਪਿੰਜਰੇ 'ਚ। ਬਾਕੀ ਬਾਬਾ ਗਰਮੀ ਬਹੁਤ ਅੱਜ। ਬਸ ਆਪਾਂ ਇਹਨਾਂ ਨੂੰ ਦਾਣਾ ਪਾਣੀ ਪਾਉਣ ਲੱਗੇ ਤੇ ਦੱਸਦੇ ਆ ਫਿਰ। ਹਾਂਜੀ ਬਾਬਾ, ਆਪਾਂ ਜਿਹੜੇ ਕਬੂਤਰ ਬੈਠੇ ਸੀਗੇ ਉਹਨਾਂ ਨੂੰ ਪਾਣੀ ਪੂਣੀ ਆ ਆਪਾਂ ਜਿਹੜਾ ਸ਼ੂ ਮੰਤਰ ਮਾਰਨਾ ਸੀ ਮਾਰਤਾ ਆਪਾਂ ਇਹਨਾਂ ਤੇ। ਹੁਣ ਬਸ ਆਪਾਂ ਦਾਣੇ ਦੂਣੇ ਪਾ ਕੇ ਕਬੂਤਰਾਂ ਨੂੰ, ਫਿਰ ਇਹਨਾਂ ਨੂੰ ਦਿੰਨੇ ਬਦਾਮ ਆਪਾਂ, ਤੇ ਇੱਕ ਛਤਰੀ ਤੇ ਲਾਉਣਾ ਲੀੜਾ ਆਪਾਂ। ਪਾ ਕੰਮ ਕੁਮ ਨਿਬੇੜ ਕੇ ਆਪਾਂ ਛਤਰੀ ਤੇ ਵੀ ਲੀੜਾ ਲਾਉਣੇ ਆ। ਫਿਰ ਬੱਚੇ ਬਹਾਵਾਂਗੇ ਇੱਥੋਂ ਹੱਥ ਨਹੀਂ ਜੀ, ਹੱਥ ਨੇ ਬੱਚੇ ਬਹਾਵਾਂਗੇ ਠੰਡੇ ਜਿਹੇ ਹੋਏ, ਘੰਟਾ ਦੋ ਘੰਟੇ ਬਹਾ ਦਾਂਗੇ। ਫਿਰ ਤੈਨੂੰ ਕਰਾਉਣੇ ਸ਼ੌਂਕ, ਦਾਣਾ ਪਾਣੀ ਪਾਲ ਗਏ ਤੇ ਇਹਨਾਂ ਨੂੰ ਪਾਉਣੇ ਬਦਾਮ ਆਪਾਂ। ਲਓ ਵੀ ਮਿੱਤਰੋ, ਮੁੰਡਾ ਆਇਆ ਸੀ ਆਪਣੇ ਕੋਲੇ, ਕਹਿੰਦਾ ਆਪਾਂ ਸ਼ਹਿਰ ਚੱਲ ਗਏ। ਹੁਣ ਮੈਂ ਕਿਹਾ ਚੱਲ ਚੱਲ ਗਏ, ਮੈਂ ਵੀ ਵਿਹਲਾ ਹੀ ਸੀ ਬਾਈ। ਇਹ ਕਹਿੰਦਾ ਪਾਰਟੀ ਪੂਰਟੀ ਕਰਕੇ ਆਉਣੀ ਆ ਤੇ ਥੋੜਾ ਕੰਮ ਵੀ ਕਰਾਉਣਾ ਮੋਟਰਸਾਈਕਲ ਦਾ, ਤੇ ਮੈਂ ਕਿਹਾ ਚਲੋ ਚੱਲ ਗਏ। ਹੁਣ ਆਪਾਂ ਚੱਲਦੇ ਆ ਸ਼ਹਿਰ ਨੂੰ, ਬਾਕੀ ਤੁਹਾਨੂੰ ਸ਼ਹਿਰ ਦਾ ਸੀਨ ਵਿਖਾ ਦਿੰਨੇ ਆ। ਸਾਦਕ ਹੀ ਜਾਣਾ ਆਪਾਂ, ਬਾਹਲੀ ਦੂਰ ਤਾਂ ਨਹੀਂ ਜਾਣਾ, ਵੱਡੇ ਸ਼ਹਿਰ ਤਾਂ ਨਹੀਂ ਜਾਣਾਗਾ, ਸਾਦਕ ਹੀ ਜਾਣਾ ਆਪਾਂ, ਸਾਦਕ ਨੂੰ ਵੀ ਪਾਰਟੀ ਆ। ਤੇ ਚੱਲਦੇ ਆ ਆਪਾਂ ਸ਼ਹਿਰ ਨੂੰ। ਆਪਾਂ ਥੋੜਾ ਜਿਹਾ ਨਾਲ ਇੱਕ ਬੰਦਾ ਹੋਰ ਆ, ਮੁੰਡਾ ਨਵਾਂ ਸਪਲੈਂਡਰ ਲੈ ਕੇ ਆਇਆ। ਇਹ ਕਹਿੰਦਾ ਯਾਰ ਕਾਪੀ ਜੀ ਨਾ ਕਰਾਉਣੀ ਆ, ਤੇ ਆਪਾਂ ਸ਼ਹਿਰ ਆਏ ਵੇ ਆ। ਤੇ ਆਓ ਜੀ, ਆਪਾਂ ਸ਼ਹਿਰੋਂ ਮੁੜੇ ਆ, ਕੰਮ ਧੰਦਾ ਹੋ ਗਿਆ ਸਾਡਾ, ਤੇ ਹੁਣ ਚੱਲਦੇ ਆਪਾਂ ਪਿੰਡ ਨੂੰ, ਤੇ ਜਾ ਕੇ ਫਿਰ ਪਿੰਡ ਵਿਖਾਉਣੇ ਤੁਹਾਨੂੰ ਅਗਲਾ ਸੀਨ। ਠੀਕ ਹੈ ਜੀ ਮਿੱਤਰੋ, ਆਪਾਂ ਆ ਗਏ ਘਰੇ, ਤੇ ਆਉਂਦੇ ਨੂੰ ਡੈਡੀ ਨੇ ਜਾਨਵਰ ਆ ਕੇ ਬੈਠੇ ਸੀਗੇ, ਉਹਨਾਂ ਨੂੰ ਦਾਣੇ ਦੂਣੇ ਪਾਤੇ ਸੀ, ਬਦਾਮ ਬਦੂਮ ਦੇਤੇ ਸੀਗੇ। ਤੇ ਜਿਹੜੇ ਆਪਣੇ ਧੁੱਪੇ ਜਾਲ 'ਚ ਪਾਏ ਪਏ ਸੀਗੇ ਕਬੂਤਰ ਬਾਹਰ ਕੱਢਣ ਵਾਲੇ, ਉਹਨਾਂ 'ਚ ਦੋ ਤਿੰਨ ਕਬੂਤਰ ਰਹਿੰਦੇ ਬਦਾਮ ਵਾਲੇ, ਡੈਡੀ ਨੇ ਬਦਾਮ ਬਦੂਮ ਦੇਤੇ। ਇੱਕ ਆਹ ਬੈਠਾ ਜਿਹੜਾ ਉੱਡ ਕੇ ਆ, ਇੱਕ ਇੱਥੇ ਸਾਹਮਣੇ ਬੈਠਾ ਹੋਊਗਾ ਜੀ, ਉਹ ਬੈਠਾ ਗੁੱਟ 'ਚ ਆਹ ਕਬੂਤਰ ਮਗਰ ਲਾਲ ਕੰਡ ਵਾਲਾ ਇੱਕ ਇਹ। ਇਹਨਾਂ ਬਦਾਮ ਬਦੂਮ ਆਉਂਦਿਆਂ ਨੂੰ ਪਾਤੇ ਸੀਗੇ। ਆਪਾਂ ਆਏ ਸੀ ਸ਼ਹਿਰੋਂ ਤੇ ਦਾਣੇ ਦੂਣੇ ਪਾਤੇ।
ਦਾਣੇ ਦੂਣੇ ਚੁੱਕ ਕੇ ਬੈਠੇ ਕਿੱਲੀਆਂ ਤੇ, ਇੱਧਰ ਕਬੂਤਰੀਆਂ ਬੈਠੀਆਂ, ਉਹ ਬੱਚੇ ਬੈਠੇ, ਤੁਹਾਨੂੰ ਵਿਖਾਉਣੇ ਆ। ਪਾਣੀ ਪਾਣੀ ਮਿੱਤਰੋ ਦੇਤਾ ਆਪਾਂ। ਲਓ ਮਿੱਤਰੋ, ਵੇਖੋ ਆਪਣੇ ਜਾਨਵਰ। ਉਧਰ ਗੁੜਕੀ ਜਾਂਦੇ ਕਬੂਤਰ। ਕੱਲ੍ਹ ਨੂੰ ਇੱਕ ਆਹ ਛੱਡਾਂਗੇ ਲਾਲ ਢਿੱਡ ਵਾਲਾ ਕਬੂਤਰ, ਆਪਾਂ ਬਾਹਰ ਕੱਢਾਂਗੇ। ਇੱਕ ਦੋ ਕਬੂਤਰੀਆਂ ਛੱਡਾਂਗੇ। ਦੇਖੋ ਜੀ, ਦਾਣੇ ਦੂਣੇ ਚੁੱਕ ਕੇ ਟਰੇ ਖਾਲੀ ਕੀਤੀ ਪਈ ਹੈ, ਆਪਾਂ ਕੱਢ ਦਿੰਦੇ ਬਾਹਰ। ਲਓ ਜੀ, ਕਬੂਤਰਾਂ ਵਾਲੀ ਆਪਾਂ ਪਹਿਲਾਂ ਕੱਢਤੀ ਸੀਗੀ, ਇੱਕ ਇਹ ਕੱਢ ਦਿੰਨੇ, ਇੱਥੇ ਰੱਖ ਦਿੰਨੇ ਆਪਾਂ ਦੋਵੇਂ। ਇੱਕ ਉਹ ਪਾਇਆ ਪਿਆ ਜਾਲ 'ਚ, ਦਵਾਈ ਬੂਟੀ ਦਿੱਤੀ ਆ। ਹਾਂਜੀ, ਪਹਿਲਾਂ ਇਹ ਵਲੌਗ ਨੂੰ ਤੁਸੀਂ ਬਹੁਤ ਸਪੋਰਟ ਕੀਤੀ ਆ ਤੇ ਇੱਦਾਂ ਹੀ ਬਈ ਬਣਾ ਕੇ ਰੱਖਿਆ ਕਰੋ ਯਾਰ, ਇੱਦਾਂ ਹੀ ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ 'ਚ ਦੱਸ ਦਿਆ ਕਰੋ ਬਈ ਕਿਵੇਂ ਲੱਗੇ ਜਾਨਵਰ, ਫਿਰ ਆਪਾਂ ਤੁਹਾਨੂੰ ਉਹਨਾਂ ਬਾਰੇ ਨੌਲੇਜ ਵੀ ਦਿਆ ਕਰਾਂਗੇ। ਕਮੈਂਟਾਂ 'ਚ ਦੱਸ ਦਿਆ ਕਰੋ ਕਿਹੜੇ ਜਾਨਵਰ ਬਾਰੇ ਕਿਵੇਂ ਆ, ਕੀ ਕੁਛ ਆ, ਸਾਰਾ ਕੁਝ ਆਪਾਂ ਨੂੰ ਦੱਸ ਦਿਆ ਕਰੋ ਯਾਰ, ਆਪਾਂ ਉਸੇ ਬਾਰੇ ਵੀਡੀਓ ਬਣਾ ਦਿਆ ਕਰਾਂਗੇ। ਬਾਕੀ ਯਾਰ ਸ਼ੇਅਰ ਕਰ ਦਿਆ ਕਰੋ ਜੀ ਯਾਰ, ਬਾਕੀ ਸਬਸਕ੍ਰਾਈਬ ਕਰ ਦਿਓ ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ। ਇੱਕ ਆਪਾਂ ਬਾਜੀ ਦਾ ਪੋਸਟਰ ਬਣਾਉਣਾ ਅੱਜ, ਦੋ ਅਗਸਤ ਦੀ ਬਾਜੀ ਆ ਪਿੰਡ ਮਾਨੀ ਵਾਲਾ, ਉਹਦਾ ਪੋਸਟਰ ਬਣਾਉਣਾ ਆਪਾਂ, ਫੋਟੋ ਫੋਟੋ ਵਾਹਵਾ ਲਾਉਣਾ ਤੇ ਟਾਈਮ ਲੱਗ ਗਿਆ ਨਾ। ਤੇ ਬਸ ਆਪਾਂ ਆਹੀ ਅੱਜ ਦਾ ਵਲੌਗ ਸੀ ਆਪਣਾ, ਤੇ ਲਾਈਕ ਕਮੈਂਟ ਸ਼ੇਅਰ ਬਾਈ ਜ਼ਰੂਰ ਕਰੋ ਜੀ, ਕਿਵੇਂ ਲੱਗੇ ਜਾਨਵਰ ਤੇ ਕਿਵੇਂ ਲੱਗਾ ਵਲੌਗ। ਠੀਕ ਆ ਬਈ, ਧੰਨਵਾਦ ਸਾਰਿਆਂ ਦਾ।